ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਅਜੀਤ ਗਿੱਲ ਦੀ ਵਸਨੀਕ ਪੱਚੀ ਸਾਲਾ ਵੀਰਪਾਲ ਕੌਰ, ਰਾਜ ਦੀ ਗੋਲਡ ਮੈਡਲ athelete, ਜੋ ਕਿ ਅੱਜ ਤੱਕ ਗੁੰਮਨਾਮੀ ਦੀ ਜ਼ਿੰਦਗੀ ਜੀ ਰਹੀ ਸੀ, ਅੱਜ ਗੁੰਮਨਾਮ ਨਹੀਂ ਰਹੀ। ਕੱਲ੍ਹ ਤੱਕ ਉਹ ਬੀਪੀਐਡ ਦੀ ਪੜ੍ਹਾਈ ਕਰਨ ਦੇ ਲਈ ਖੇਤਾਂ ਵਿੱਚ ਝੋਨਾ ਲਗਾ ਕੇ ਫੀਸਾਂ ਅਤੇ ਦਾਖਲੇ ਦੇ ਲਈ ਪੈਸੇ ਜੋੜਨ ਨੂੰ ਮਜਬੂਰ ਸੀ। ਇੰਡੀਆ ਨਿਊਜ਼ ਪੰਜਾਬ ਦੀ ਖਬਰ ਦਾ ਅਸਰ ਹੋਇਆ। ਖਬਰ ਦਿਖਾਉਣ ਤੇ ਵੀਰਪਾਲ ਕੌਰ ਦੀ ਜ਼ਿੰਦਗੀ ਬਦਲ ਗਈ, ਦੇਸ਼ ਵਿਦੇਸ਼ਾਂ ਤੋਂ ਮਦਦ ਆਉਣ ਲੱਗੀ ਅਤੇ ਪੰਜਾਬ ਵਿਧਾਨ ਸਭਾ ਦੇ speaker Kultar Singh Sandhwan ਵਿਸ਼ੇਸ਼ ਤੌਰ ਤੇ ਵੀਰਪਾਲ ਨੂੰ ਮਿਲਣ ਪਹੁੰਚੇ ਅਤੇ ਇੱਕ ਲੱਖ ਦੀ ਸਹਾਇਤਾ ਰਾਸ਼ੀ ਦਾ ਐਲਾਨ ਕੀਤਾ। ਸਾਡੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦਿਆਂ ਪੰਜਾਬ ਵਿਧਾਨ ਸਭਾ ਦੇ speaker ਨੇ ਕਿਹਾ ਕਿ ਉਹ ਵੀਰਪਾਲ ਦੇ ਘਰ ਆਏ ਹਨ ਤੇ ਮੀਡੀਆ ਦੇ ਧੰਨਵਾਦੀ ਹਨ, ਜਿਨ੍ਹਾਂ ਨੇ ਵੀਰਪਾਲ ਦੀ ਖਬਰ ਚੈਨਲ ਤੇ ਪਾਈ ਹੈ, ਜਿਸ ਕਾਰਨ ਸਾਨੂੰ ਇਸ ਅਣਪਛਾਤੇ ਖਿਡਾਰੀ ਬਾਰੇ ਪਤਾ ਲੱਗਾ। ਫਿਲਹਾਲ ਅਸੀਂ ਇਸ ਨੂੰ ਇੱਕ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦੇ ਰਹੇ ਹਾਂ ਤੇ ਜਦੋਂ ਉਹ ਪੜ੍ਹਾਈ ਪੂਰੀ ਕਰ ਲਵੇਗੀ ਤਾਂ ਉਸ ਨੂੰ ਖੇਡ ਕੋਟੇ ਤਹਿਤ ਨੌਕਰੀ ਵੀ ਦੇਵਾਂਗੇ। ਮੈਂ ਖਬਰ ਦੇ ਵਿੱਚ ਕੁੜੀ ਦੀ ਹਿੰਮਤ ਵੇਖੀ ਸੀ ਅਤੇ ਇਸੇ ਲਈ ਮੈਂ ਇਸ ਨੂੰ ਮਿਲਣ ਆਇਆ ਹਾਂ। ਵੀਰਪਾਲ ਕੌਰ ਨੇ ਵੀ ਮੀਡੀਆ ਦਾ ਵਿਸ਼ੇਸ਼ ਧੰਨਵਾਦ ਕੀਤਾ, ਜਿਸ ਦੀ ਬਦੌਲਤ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣੀ ਪਛਾਣੀ ਹੋ ਗਈ ਅਤੇ ਉਸ ਨੂੰ ਮਦਦ ਕਰਨ ਦੇ ਚਾਹਵਾਨਾਂ ਦੇ ਫੋਨ ਆ ਰਹੇ ਹਨ ਤੇ ਪੰਜਾਬ ਵਿਧਾਨ ਸਭਾ ਦੇ speaker Kultar Singh Sandhwan ਉਸ ਦੇ ਘਰ ਗਏ ਅਤੇ ਉਸ ਦੀ ਪੜ੍ਹਾਈ ਦੇ ਲਈ ਇੱਕ ਲੱਖ ਰੁਪਏ ਦਾ ਐਲਾਨ ਕੀਤਾ।
ਵੀਰਪਾਲ ਕੌਰ। ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਕਿ ਅ, Kultar Singh Sandhwan ਸਾਡੇ ਘਰ ਆਏ, ਮੇਰੇ ਛੋਟੇ ਜਿਹੇ ਘਰ ਵਿੱਚ ਆਉਣ ਤੇ ਉਹਨਾਂ ਦਾ ਮੈਂ ਮਤਲਬ ਕਿ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਤੇ ਜੋ ਬਾਕੀ ਸਾਰੇ ਆਲ ਮੀਡੀਆਸ ਦਾ, ਜਿਨ੍ਹਾਂ ਨੇ ਕਿ ਮੇਰੀ ਖਬਰ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਕਰਕੇ ਮੈਨੂੰ ਲੋਕਾਂ ਨੇ ਜਾਣਨ ਦੀ ਕੋਸ਼ਿਸ਼ ਕਰੀ ਤੇ ਅੱਜ ਉਹਨਾਂ ਦੀ ਬਦੌਲਤ ਹੀ ਅੱਜ ਸਾਡੇ ਘਰ ਐਡਾ ਵੱਡਾ ਲੀਡਰ ਆਏ ਨੇ।
ਤੇ ਕੀ ਇਸ
ਗਏ ਨੇ ਕਿ ਮੈਂ ਉਹਨਾਂ ਦੀ ਬੇਟੀ ਦੇ ਸਮਾਨ ਆ, ਮੈਂ ਜਿੰਨੀ ਸਟੱਡੀ ਕਰੂੰਗੀ ਉਹ ਮੇਰੀ ਸਟੱਡੀ ਦਾ ਖਰਚਾ ਚੱਕਣਗੇ।
ਤੁਹਾਡੇ
ਹਾਂਜੀ, ਮੇਰੇ ਵੱਲੋਂ ਇਹੀ ਮੰਗ ਰੱਖੀ ਗਈ ਸੀ ਕਿਉਂਕਿ ਮੈਨੂੰ ਇਹ ਲੱਗਦਾ ਸੀ ਅਗਰ ਮੇਰੇ ਕੋਲ ਜੌਬ, ਮੈਨੂੰ ਕੋਈ ਜੌਬ ਪ੍ਰੋਵਾਈਡ ਹੋ ਜਾਂਦੀ ਤਾਂ ਮੈਂ ਉਹਦੇ ਨਾਲ ਨਾਲ ਆਪਦੀ ਸਟੱਡੀ ਦਾ ਖਰਚਾ ਤੇ ਆਪਦੀ ਗੇਮ ਦਾ ਖਰਚਾ ਚੱਕ ਸਕਦੀ ਸੀ ਤੇ ਨਾਲ ਹੀ ਮੇਰੇ ਪੇਰੈਂਟਸ ਨੂੰ ਵੀ ਮੈਂ ਥੋੜ੍ਹਾ ਜਿਹਾ ਦੇਖ ਸਕਦੀ ਸੀ, ਬਟ ਉਹ ਨਹੀਂ ਹੋ ਸਕਿਆ ਕਿਉਂਕਿ ਅਗਰ ਮੈਂ ਪੜ੍ਹ ਤਾਂ ਸਕਦੀ ਹਾਂ ਬਟ ਮੇਰੇ ਘਰ ਦੀਆਂ ਜਿਹੜੀਆਂ ਸਿਚੁਏਸ਼ਨਾਂ ਨੇ ਉਹ ਉੱਥੇ ਹੀ ਨੇ ਅੱਜ ਵੀ।
ਲੱਗਦਾ
ਅ, ਹਾਂਜੀ, ਫਿਰ ਮੈਂ ਮੈਨੂੰ ਆਸ ਸੀਗੀ ਕਿ ਅੱਜ ਉਹ ਸਾਡੇ ਘਰ ਆਏ ਆ ਤੇ ਸ਼ਾਇਦ ਮੇਰੀ ਲਾਈਫ 'ਚ ਕੁਝ ਚੇਂਜ, ਵਧੀਆ ਜ਼ਿਆਦਾ ਚੇਂਜ ਹੋਊਗਾ, ਜਿਹਦੇ ਨਾਲ ਕਿ ਸ਼ਾਇਦ ਮੈਨੂੰ ਕੋਈ ਜੌਬ ਪ੍ਰੋਵਾਈਡ ਹੋਵੇ।
ਨਹੀਂ, ਅਗਰ ਤੁਸੀਂ ਜ਼ਿਆਦਾ ਪੜ੍ਹ ਲਿਖ ਜਾਂਦੇ ਹੋ ਤਾਂ ਚੰਗੀ।
ਹੁਣ ਫਿਰ ਮੈਂ ਇਹੀ ਆਸ ਰੱਖਦੀ ਹਾਂ ਕਿ ਮੈਂ ਜ਼ਿਆਦਾ ਪੜ੍ਹੂੰ ਲਿਖੂੰਗੀ ਤੇ ਮੈਂ ਇੱਕ ਬੈਟਰ ਜੌਬ ਵੱਲ।
ਹੋਰ ਕਿਹੜੀ ਕਿਹੜੀ ਸੰਸਥਾ ਨੇ?
ਹਾਂਜੀ, ਮੇਰੇ ਅਹ, ਸਿੱਖ ਯੂਨਾਈਟਿਡ ਸੰਸਥਾ ਨੇ ਹੈਲਪ ਕਰੀ ਹੈ, ਉਹਨਾਂ ਨੇ ਮੇਰੀ ਜਿਹੜੀ ਪੈਂਡਿੰਗ ਫੀਸ ਸੀ ਉਹ ਭਰਨ ਦੀ ਕੋਸ਼ਿਸ਼ ਕਰੀ ਹੈ ਤੇ ਮੈਂ ਉਹ ਉਹ ਸਿੱਖ ਯੂਨਾਈਟਿਡ ਜਿਹੜੇ ਹੈਗੇ ਨੇ ਸੰਸਥਾ ਹੈ, ਮੈਂ ਉਹਨਾਂ ਦਾ ਵੀ, ਉਸ ਆਰਗੇਨਾਈਜੇਸ਼ਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਹਾਂਜੀ।
ਆਸ਼ਵਾਸਨ ਨਹੀਂ, ਮੈਂ ਇੱਕ ਨੂੰ ਆਸ ਵੀ ਜਗਾ ਕੇ ਚੱਲਿਆ। ਇਹ ਤਾਂ ਛੋਟੀ ਮੋਟੀ ਨੌਕਰੀ ਤੇ ਫਿਰਦੀ ਹੈ। ਮੈਂ ਸਾਡੀ ਬੱਚੀ ਨੂੰ ਕਹਿੰਦਾ ਵੀ ਇਹ ਕੱਲ ਨੂੰ ਪੀਸੀਐਸ ਬਣੇ, ਵੱਡਾ ਨਿਸ਼ਾਨਾ ਰੱਖੇ। ਜੇ ਆਪਾਂ ਨਿਸ਼ਾਨਾ ਚੰਦ ਦਾ ਰੱਖਾਂਗੇ, ਚਾ ਤਾਰਿਆਂ ਤੇ ਤਾਂ ਡਿੱਗ ਹੀ ਪਵਾਂਗੇ। ਸੋ ਵੱਡਾ ਨਿਸ਼ਾਨਾ ਰੱਖਣਾ ਪੁੱਤ, ਪੜ੍ਹਾਈ ਕਰ ਆਪਦੀ, ਤੇਰੀ ਪੜ੍ਹਾਈ ਦੀ ਫੀਸ ਮੈਂ ਦੇਣੀ ਹੈ, ਲੱਖ ਰੁਪਇਆ ਮੈਂ ਅੱਜ ਅਨਾਉਂਸ ਕਰ ਚੱਲਿਆ, ਤੇਰੀ ਫੀਸ ਜਿਹੜੀ ਆ ਉਹ ਅ, ਦੇਣੀ ਹੈ। ਔਰ ਮੈਨੂੰ ਮੈਂ ਧੰਨਵਾਦੀ ਹਾਂ ਪਾਸੀ ਸਾਹਿਬ ਦਾ, ਜਿਨ੍ਹਾਂ ਦੀ ਰਿਪੋਰਟ ਦੇਖ ਕੇ ਮੈਨੂੰ ਪਤਾ ਲੱਗਿਆ ਵੀ ਇੰਨੀ ਹਿੰਮਤੀ ਕੁੜੀ ਹੈ। ਮੈਂ ਇਹਦੀ ਹਿੰਮਤ ਕਰਕੇ ਆਇਆ। ਬੜੇ ਲੋਕ ਪਏ ਨੇ, ਬਹੁਤ ਕਾਬਲ ਕਾਬਲ ਲੋਕ ਪਏ ਨੇ, ਲੇਕਿਨ ਜਿਹੜੀ ਇਹ ਹਿੰਮਤ ਇਹ ਕਰ ਰਹੀ ਹੈ, ਆਪਦੀ ਫੀਸ ਆਪ ਉਹਦਾ ਇੰਤਜ਼ਾਮ ਕਰਨ ਲਈ ਝੋਨਾ ਲਾ ਰਹੀ ਸੀ। ਇਹ ਬੱਚੀ ਦੀ ਹਿੰਮਤ ਹੈ। ਸੋ ਅਸ਼ਕੇ ਤੇਰੇ ਵਾਹ।